ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਇੱਕ ਨਵੀਂ ਗਤੀਵਿਧੀ ਲੈ ਕੇ ਆਇਆ ਹਾਂ, ਜਿਸ ਦਾ ਨਾਮ ਹੈ ਕਣਕ ਦੀ ਬੱਲੀ ਜਾਂ ਸਿੱਟਾ ਬਣਾਉਣਾ। ਇਸ ਵਿੱਚ ਅਸੀਂ ਕਣਕ ਦੀ ਬੱਲੀ ਜਾਂ ਸਿੱਟਾ ਬਣਾਉਣਾ ਸਿੱਖਾਂਗੇ। ਇਸ ਤਰ੍ਹਾਂ ਦੀ ਕਣਕ ਦੀ ਬੱਲੀ ਜਾਂ ਸਿੱਟਾ ਬਣਾਉਣ ਲਈ ਲੋੜੀਂਦੀ ਸਮੱਗਰੀ ਹੈ ਕਣਕ, ਸਫੈਦ ਕਾਗਜ਼, ਗੂੰਦ, ਰੰਗ, ਪੈਨਸਿਲ। ਸਭ ਤੋਂ ਪਹਿਲਾਂ ਅਸੀਂ ਸਫੈਦ ਕਾਗਜ਼ ਲਵਾਂਗੇ ਅਤੇ ਇਸ ਉੱਪਰ ਪੈਨਸਿਲ ਨਾਲ ਕਣਕ ਦਾ ਸਿੱਟਾ ਬਣਾਵਾਂਗੇ। ਸਿੱਟਾ ਬਣਾਉਣ ਤੋਂ ਬਾਅਦ ਇਸ 'ਤੇ ਰੰਗ ਭਰਾਂਗੇ। ਹੁਣ ਅਸੀਂ ਇਸ 'ਤੇ ਕਣਕ ਦੇ ਦਾਣੇ ਬਣਾਵਾਂਗੇ। ਇਸ ਤੋਂ ਬਾਅਦ ਅਸੀਂ ਇਸ ਉੱਪਰ ਗੂੰਦ ਲਗਾਵਾਂਗੇ। ਗੂੰਦ ਲਗਾਉਣ ਤੋਂ ਬਾਅਦ ਇਸ ਉੱਪਰ ਵੀਡੀਓ ਅਨੁਸਾਰ ਕਣਕ ਦੇ ਦਾਣੇ ਚਿਪਕਾਵਾਂਗੇ। ਤੁਸੀਂ ਦੇਖ ਰਹੇ ਹੋ ਕਣਕ ਦੀ ਬੱਲੀ ਜਾਂ ਸਿੱਟਾ ਕਿੰਨਾ ਸੁੰਦਰ ਲੱਗ ਰਿਹਾ ਹੈ। ਇਸ ਤਰ੍ਹਾਂ ਤੁਸੀਂ ਕਣਕ ਦੀ ਬੱਲੀ ਜਾਂ ਸਿੱਟਾ ਬਣਾ ਸਕਦੇ ਹੋ। ਕਣਕ ਦੀ ਬੱਲੀ ਜਾਂ ਸਿੱਟੇ ਨੂੰ ਹੋਰ ਵੀ ਵਾਧੂ ਸਮਾਨ ਨਾਲ ਸਜਾਇਆ ਜਾ ਸਕਦਾ ਹੈ। ਉਮੀਦ ਹੈ ਤੁਹਾਨੂੰ ਇਹ ਗਤੀਵਿਧੀ ਵਧੀਆ ਲੱਗੀ ਹੋਵੇਗੀ। ਤੁਸੀਂ ਵੀ ਘਰ ਜਾਂ ਸਕੂਲ ਵਿੱਚ ਬੱਚਿਆਂ ਨਾਲ ਮਿਲ ਕੇ ਇਸ ਤਰ੍ਹਾਂ ਕਣਕ ਦੀ ਬੱਲੀ ਜਾਂ ਸਿੱਟਾ ਬਣਾ ਸਕਦੇ ਹੋ। ਧੰਨਵਾਦ।